ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਖਿਮਾ ਦਾ ਜਾਚਕ ਹਾਂ ਕਿ ਮੈਂ ਸਬਜੈਕਟ ਦੀ ਕੰਟੀਨਿਊਟੀ ਨਹੀਂ ਬਣਾ ਕੇ ਰੱਖ ਸਕ ਰਿਹਾ। ਇੱਥੇ ਅਮਰੀਕਾ ਦੇ ਵਿੱਚ ਇੱਕ ਤੋਂ ਦੂਸਰੀ ਜਗ੍ਹਾ ਜਾਂਦੇ ਹਾਂ ਸਫ਼ਰ ਦੇ ਵਿੱਚ। ਹੁਣ ਤਾਂ ਮੈਂ ਇਸ ਵੇਲੇ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਆ ਗਿਆ, ਵੈਂਕੂਵਰ ਦੇ ਵਿੱਚ, ਅਤੇ ਲੰਬੇ ਸਫ਼ਰ ਹੁੰਦੇ ਨੇ ਅਤੇ ਉਹਦੇ ਵਿੱਚ ਜਿਹੜਾ ਫਿਰ ਸਮਾਂ ਨਹੀਂ ਮਿਲਦਾ ਕਿ ਮੈਂ ਰਿਕਾਰਡਿੰਗ ਕਰ ਸਕਾਂ, ਪੋਸਟ ਪਾ ਸਕਾਂ। ਲੇਕਿਨ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ ਕਿ ਘੱਟੋ ਘੱਟ ਇਸ ਸਬਜੈਕਟ ਨੂੰ ਜਿਹੜਾ ਉਹ ਪੂਰੀ ਤਰ੍ਹਾਂ ਸੰਗਤ ਤੱਕ ਪਹੁੰਚਾਇਆ ਜਾ ਸਕੇ। ਪਿਛਲੀ ਵਾਰੀ ਆਪਾਂ ਵਿਚਾਰ ਕੀਤੀ ਸੀ ਕਿ ਪੰਜ ਤਰੀਕ ਰਾਤ ਨੂੰ ਫੌਜ ਨੇ ਪਹਿਲਾਂ ਬਜੰਤਾ ਟੈਂਕਾਂ ਦੇ ਨਾਲ ਹਮਲਾ ਕੀਤਾ, ਉਹਦੇ ਬਾਅਦ ਬਖਤਰਬੰਦ ਗੱਡੀਆਂ ਅੰਦਰ ਭੇਜੀਆਂ ਔਰ ਕੁਝ ਹਿੱਸੇ 'ਤੇ ਦਰਬਾਰ ਸਾਹਿਬ ਦਾ ਜੋ ਹੈ ਉਹਦੇ ਉੱਤੇ ਫੌਜ ਦਾ ਕਬਜ਼ਾ ਹੋ ਗਿਆ। ਲੇਕਿਨ ਸਭ ਤੋਂ ਵੱਡੀ ਜਿਹੜੀ ਗੱਲ ਹੋਈ, ਸਾਰੇ ਦਰਬਾਰ ਸਾਹਿਬ ਦੇ ਅੰਦਰ ਪੂਰੀ ਬਰਬਾਦੀ ਹੋ ਗਈ। ਉਹਨਾਂ ਦੀਆਂ ਤੋਪਾਂ ਨੇ, ਉਹਨਾਂ ਦੇ ਗੋਲਿਆਂ ਨੇ ਹਰ ਜਗ੍ਹਾ ਅੱਗ ਹੀ ਅੱਗ ਕਰਤੀ। ਇਹ ਜੋ ਆਪ ਜੀ ਸਾਰੀਆਂ ਫੋਟੋ ਦੇਖ ਰਹੇ ਹੋ, ਇਹਨਾਂ ਦੇ ਬਾਰੇ ਕੋਈ ਇਤਿਹਾਸ ਸੁਣਾਉਣ ਦੀ ਲੋੜ ਨਹੀਂ। ਇਹ ਫੋਟੋ ਆਪਣੇ ਆਪ 'ਚ ਆਪਣਾ ਇਤਿਹਾਸ ਆਪ ਦੱਸ ਰਹੀਆਂ ਨੇ ਕਿ ਕਿਵੇਂ ਦਰਬਾਰ ਸਾਹਿਬ ਦੇ ਅੰਦਰ ਇਹਨਾਂ ਨੇ ਜ਼ੁਲਮ ਢਾਇਆ। ਉਹ ਦਰਬਾਰ ਸਾਹਿਬ ਜਿੱਥੇ ਰੋਜ਼ ਨੌ ਵਾਰੀ ਦਿਨ ਦੇ ਵਿੱਚ ਮਨੁੱਖਤਾ ਦੀ ਭਲਾਈ ਦੇ ਵਾਸਤੇ ਅਰਦਾਸ ਹੁੰਦੀ ਹੈ, ਉਹ ਦਰਬਾਰ ਸਾਹਿਬ ਜਿੱਥੇ ਰੋਜ਼ ਨੌ ਵਾਰੀ ਦੁਹਰਾਇਆ ਜਾਂਦਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਉੱਥੇ ਲਾਸ਼ਾਂ ਹੀ ਲਾਸ਼ਾਂ ਨਜ਼ਰ ਆਉਂਦੀਆਂ ਸਨ, ਖੂਨ ਹੀ ਖੂਨ ਨਜ਼ਰ ਆਉਂਦਾ ਸੀ, ਥਾਂ ਥਾਂ 'ਤੇ ਅੱਗਾਂ ਲੱਗੀਆਂ ਹੋਈਆਂ, ਉਹਨਾਂ 'ਚੋਂ ਧੂੰਏਂ ਨਿਕਲਦੇ ਅਤੇ ਬਰਬਾਦੀ ਦਾ ਇੱਕ ਬੜਾ ਵੱਡਾ ਮੰਜ਼ਰ ਸੀ ਜਿਹੜਾ ਨਜ਼ਰ ਆਉਂਦਾ ਸੀ। ਇਹ ਹਰ ਤਸਵੀਰ, ਹਰ ਫੋਟੋ ਜਿਹੜੀ ਹੈ, ਇਹਨਾਂ ਫੋਟੋ ਦੀ ਕੁਆਲਿਟੀ ਦੇ ਉੱਤੇ ਨਾ ਜਾਣਾ। ਉਸ ਸਮੇਂ ਇਸ ਐਕਸ਼ਨ ਦੇ ਬਾਰੇ ਕੋਈ ਵੀ ਫੋਟੋ ਖਿੱਚਣੀ ਜਿਹੜੀ ਹੈ ਉਹਦੀ ਸਖਤ ਮਨਾਹੀ ਸੀ ਸਰਕਾਰ ਵੱਲੋਂ। ਜਿਨ੍ਹਾਂ ਯੋਧਿਆਂ ਨੇ ਵੀ ਇਹ ਕੋਸ਼ਿਸ਼ ਕੀਤੀ, ਆਪਣੀ ਜਾਨ 'ਤੇ ਖੇਡ ਕੇ ਕੀਤੀ। ਉਸ ਵੇਲੇ ਮੋਬਾਈਲਾਂ ਦਾ ਸਿਲਸਿਲਾ ਨਹੀਂ ਸੀ ਕਿ ਹਰ ਕੋਲ ਮੋਬਾਈਲ ਹੈ ਅਤੇ ਫੋਟੋ ਖਿੱਚ ਲਈ। ਬੜੀ ਜੁਰਤ ਦੇ ਨਾਲ ਕੈਮਰੇ ਦੇ ਨਾਲ ਫੋਟੋ ਖਿੱਚਣੀਆਂ ਪੈਂਦੀਆਂ ਸੀ। ਇਹਨਾਂ ਦੀ ਕੁਆਲਿਟੀ ਨਹੀਂ, ਇਹਨਾਂ ਦੀ ਭਾਵਨਾ ਜੋ ਹੈ ਇਹਨਾਂ ਦੇ ਪਿੱਛੇ, ਉਹਦੀ ਵੱਲ ਆਪਾਂ ਧਿਆਨ ਮਾਰੀਏ। ਉਹਨਾਂ ਨੂੰ ਵੀ ਮੇਰਾ ਸਤਿਕਾਰ ਹੈ, ਨਮਸਕਾਰ ਹੈ, ਜਿਨ੍ਹਾਂ ਨੇ ਉਪਰਾਲੇ ਕਰਕੇ ਫੋਟੋ ਖਿੱਚ ਲਈਆਂ, ਕਿਸੇ ਤਰ੍ਹਾਂ ਬਚਾ ਲਈਆਂ, ਤਾਂ ਜੇ ਇਤਿਹਾਸ ਸਾਡੇ ਸਾਹਮਣੇ ਜਿਹੜਾ ਉਹ ਨਜ਼ਰ ਆ ਰਿਹਾ। ਇੱਕ ਹੋਰ ਜੋ ਬਹੁਤ ਵੱਡਾ ਧੱਕਾ ਪੰਜ ਤਰੀਕ ਨੂੰ ਲੱਗਾ, ਉਹ ਇਹ ਸੀ ਕਿ ਜਨਰਲ ਸੁਬੇਗ ਸਿੰਘ ਸ਼ਹੀਦ ਹੋ ਗਏ। ਆਪ ਜੀ ਦੋ ਫੋਟੋ ਦੇਖ ਰਹੇ ਹੋ, ਇੱਕ ਦੇ ਵਿੱਚ ਫੌਜੀ ਜਨਰਲ ਸੁਬੇਗ ਸਿੰਘ ਹੋਰਾਂ ਦੀ ਲਾਸ਼ ਦੇ ਕੋਲ ਖੜ੍ਹੇ ਨੇ ਅਤੇ ਦੂਸਰੀ ਫੋਟੋ ਉਹਨਾਂ ਦੀ ਮ੍ਰਿਤਕ ਦੇਹ ਦੀ ਅਲੱਗ ਆਪ ਜੀ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਬਹੁਤ ਵੱਡੀ ਘਾਟ ਸੀ ਜਿਹੜੇ ਜੁਝਾਰੂਆਂ ਦਾ ਪੱਖ ਸੀ ਜਿਹਦੇ ਉਹਨਾਂ ਨੂੰ ਪਈ, ਬਹੁਤ ਵੱਡਾ ਇੱਕ ਧੱਕਾ ਸੀ ਜਿਹੜਾ ਲੱਗਾ।
ਲੇਕਿਨ ਅਸੀਂ ਸੀਸ ਨਿਵਾਉਂਦੇ ਹਾਂ ਜਨਰਲ ਸੁਬੇਗ ਸਿੰਘ ਵਰਗੇ ਸ਼ਖਸੀਅਤਾਂ ਦੇ, ਜਿਹੜੇ ਉਹਨਾਂ ਦੇ ਨਾਲ ਸ਼ਹੀਦ ਹੋਏ, ਕਿ ਇੰਨੀ ਘੱਟ ਗਿਣਤੀ ਦੇ ਵਿੱਚ ਹੁੰਦਿਆਂ ਉਹਨਾਂ ਨੇ ਕਿਸੇ ਨੇ ਵੀ ਆਪਣੇ ਆਪਣਾ ਆਤਮ ਸਮਰਪਣ ਕਰਨ ਦੀ ਕੋਸ਼ਿਸ਼ ਸੋਚੀ ਵੀ ਨਹੀਂ ਔਰ ਏਡੀ ਵੱਡੀ ਫੌਜ ਦਾ ਡਟ ਕੇ ਮੁਕਾਬਲਾ ਕੀਤਾ ਤੇ ਸ਼ਹੀਦੀਆਂ ਪਾ ਕੇ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਇੱਕ ਨਵਾਂ ਪੰਨਾ ਜੋੜ ਗਏ, ਇੱਕ ਸੁਨਹਿਰੀ ਪੰਨਾ ਜੋੜ ਗਏ। ਅੱਜ ਮੈਂ ਹੋਰ ਕੋਈ ਸਾਂਝ ਨਹੀਂ ਕਰਨਾ ਚਾਹੁੰਦਾ। ਇਹ ਫੋਟੋ ਸਾਰੀਆਂ ਹਕੀਕਤ ਜਿਹੜੀ ਹੈ ਉਹ ਆਪ ਬਿਆਨ ਕਰ ਰਹੀਆਂ ਨੇ। ਬਾਕੀ ਦੀ ਵਿਚਾਰ ਜਿਹੜੀ ਹੈ ਉਹ ਆਪਾਂ ਅੱਗੋਂ ਕੱਲ੍ਹ ਨੂੰ ਜਾਰੀ ਰੱਖਾਂਗੇ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।